ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਫੇਰ ਆਏ ਹਾਂ ਜੀ ਬਾਬਾ ਜਤਿੰਦਰ ਸਿੰਘ ਜੀ ਪਿੱਪਲੀ ਸਾਹਿਬ ਵਾਲਿਆਂ ਕੋਲ। ਤੇ ਆਪ ਜੀ ਨੂੰ ਅੱਗੇ ਵੀ ਪਤਾ ਵੀ ਵੀਡੀਓ ਤੁਸੀਂ ਦੇਖਦੇ ਹੀ ਹੋ ਕਿ ਬਾਬਾ ਜੀ ਕੀਰਤਨ ਦੇ ਨਾਲ ਨਾਲ ਵੈਦਗੀ ਦਾ ਜਿਹੜਾ ਕੰਮ ਹੈ, ਬਹੁਤ ਚੜ੍ਹਦੀ ਕਲਾ ਨਾਲ ਨਿਭਾ ਰਹੇ ਨੇ। ਤੇ ਬਾਬਾ ਜੀ, ਅੱਜ ਕੀ ਸੰਗਤ ਵਾਸਤੇ ਲੈ ਕੇ ਆਏ ਜੀ, ਕਿਹੜੀ ਬਿਮਾਰੀ ਤੋਂ ਤੇ ਕਿਹੜੀ ਚੀਜ਼ ਹੈ ਜੀ?
ਪਹਿਲਾਂ ਤਾਂ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਮੁੱਚੀਆਂ ਸੰਗਤਾਂ ਲਈ ਪਹਿਲਾਂ ਤਾਂ ਅਸੀਂ ਅਰਦਾਸ ਕਰਦੇ ਹਾਂ ਕਿ ਗੁਰੂ ਸਾਹਿਬ ਸਭਨਾਂ ਨੂੰ ਤੰਦਰੁਸਤੀ ਦੇਣ। ਅੱਜ ਸਪੈਸ਼ਲ ਜਿਹੜਾ ਹੈਗਾ ਉਹ ਸ਼ੂਗਰ ਦੇ ਵਾਸਤੇ ਬੇਨਤੀ ਲੱਗਾ ਕਰਨ, ਕਿਉਂਕਿ ਅੱਜ ਤੀਜੇ ਪਰਸਨ ਨੂੰ ਜਿਹੜਾ ਸ਼ੂਗਰ ਦੀ ਕਿਸੇ ਨਾ ਕਿਸੇ ਤਰ੍ਹਾਂ ਰੋਗ ਆ।
ਜੀ।
ਤੋ ਧੰਨ ਗੁਰੂ ਹਰਗੋਬਿੰਦ ਮਹਾਰਾਜ ਦੀ ਕਿਰਪਾ ਦੇ ਨਾਲ 9 ਸਾਲ ਦੀ ਰਿਸਰਚ ਦੇ ਬਾਅਦ ਅਸੀਂ ਸ਼ੂਗਰ ਦੀ ਦਵਾਈ ਤਿਆਰ ਕੀਤੀ ਆ।
ਜੀ
ਉਹਦੇ ਨਾਲ ਹੁਣ ਥੋੜੇ ਦਿਨਾਂ ਤੋਂ ਅਸੀਂ ਇੱਕ ਡ੍ਰੌਪ ਤਿਆਰ ਕੀਤੀ ਆ ਸ਼ੂਗਰ ਦੀ।
ਅੱਛਾ ਜੀ।
ਆਹ ਦੇਖੋ, ਤੇ ਉਹ ਡ੍ਰੌਪ ਤੇ ਉਹ ਜਿਹੜਾ ਸਾਡੀ ਦਵਾਈ ਆ, ਉਹ ਕੰਬੋ ਸੈੱਟ ਦੇਈਦਾ, ਜਿਹਦੇ ਨਾਲ ਸ਼ੂਗਰ ਦਾ ਜਿੱਦਾਂ ਦੀ ਮਰਜ਼ੀ ਹੋਵੇ, 20 ਪ੍ਰਕਾਰ ਲਿਖੇ ਆ ਸ਼ੂਗਰ ਦੇ ਆਯੁਰਵੈਦ ਚ, ਉਹ ਸਾਰੇ ਤਰ੍ਹਾਂ ਦੇ ਜਿੱਦਾਂ ਦਾ ਮਰਜ਼ੀ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ, ਇਸ ਦਵਾਈ ਦੇ ਨਾਲ ਜਿਹੜਾ ਹੈਗਾ ਉਹ ਲੈਵਲ ਡਾਊਨ ਹੋ ਜਾਂਦਾ ਤੇ ਬਿਲਕੁਲ ਇਕੁਅਲ ਹੋ ਜਾਂਦੀ ਹੈ।
ਬਾਬਾ ਜੀ, ਇਹਦਾ ਕੋਈ ਸਾਈਡ ਇਫੈਕਟ?
ਨਹੀਂ ਜੀ, ਆਯੁਰਵੈਦ ਦਾ ਕੋਈ ਸਾਈਡ ਇਫੈਕਟ ਨਹੀਂ।
ਠੀਕ ਹੈ ਜੀ।
ਤੇ ਅਸੀਂ ਤਾਂ ਇਹ ਕਹਾਂਗੇ ਵੀ ਗੁਰੂ ਸਾਹਿਬ ਸਭਨਾਂ ਨੂੰ ਤੰਦਰੁਸਤੀ ਦੇਣ। ਫਿਰ ਵੀ ਜੇ ਕਿਸੇ ਨੂੰ ਕਦੇ ਲੋੜ ਹੋਵੇ ਤਾਂ ਉਹ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਡੇ ਕੋਲ ਪਹੁੰਚ ਸਕਦੇ।
ਇਹ ਸਦਾ ਖਾਣੀ ਪੈਣੀ ਜਾਂ ਕੁਛ ਸਮੇਂ ਲਈ ਜੀ?
ਦੇਖੋ ਜੀ, ਜੇ ਤਾਂ ਸ਼ੂਗਰ ਦਾ ਰੋਗ ਪੁਰਾਣਾ, ਫੇਰ ਤਾਂ ਕੁਝ ਸਮਾਂ ਖਾਣੀ ਪੈਂਦੀ ਆ, ਪਰ ਇਹਦਾ ਜਿਹੜਾ ਦੂਜੇ ਤੋਂ ਤੀਜੇ ਦਿਨ ਰਿਜ਼ਲਟ ਆਉਣ ਲੱਗ ਪੈਂਦਾ ਇਸ ਦਵਾਈ ਦਾ।
ਠੀਕ ਹੈ ਜੀ।
ਹਾਂਜੀ।
ਨੰਬਰ ਬੋਲ ਦਿਓ ਬਾਬਾ ਜੀ।
98767 10788 ਜੀ।
ਤੇ ਐਡਰੈਸ ਵੀ ਬੋਲ ਦਿਓ ਮਾੜਾ ਜਿਹਾ।
ਗੁਰਦੁਆਰਾ ਪਿੱਪਲੀ ਸਾਹਿਬ, ਪਿੰਡ ਹਰਦਾਸਪੁਰ, LPU, Lovely professional university ਦੇ ਵਿੱਚ ਇਹ ਸਥਾਨ ਆ ਗੁਰੂ ਹਰਗੋਬਿੰਦ ਮਹਾਰਾਜ ਦਾ, ਤੇ ਜਥੇਬੰਦੀ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਤਰਨਾ ਦਲ ਜਥੇਬੰਦੀ ਦੇ ਪੜਾਅ ਤੇ ਇਹ ਦਵਾਈ ਦਿੱਤੀ ਜਾਂਦੀ ਹੈ।
ਧੰਨਵਾਦ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ
ਵਾਹਿਗੁਰੂ ਜੀ ਕਾ ਖਾਲਸਾ, ਜੀ।